ਅੰਮ੍ਰਿਤਸਰ ਕਵੀਨਸ ਰੋਡ ਤੋਂ ਕੂਪਰ ਰੋਡ ਭੰਡਾਰੀ ਪੁੱਲ ਨੂੰ ਜਾਣ ਵਾਲੀ ਸੜਕ ਤੇ ਲੱਗਾ ਟਰੈਫਿਕ ਜਾਮ। ਕਵੀਨਸ ਰੋਡ ਤੇ ਦੁਕਾਨਦਾਰਾਂ ਵੱਲੋਂ ਸੜਕ ਉੱਪਰ ਹੀ ਗੱਡੀਆਂ ਖੜੀਆਂ ਕਰਕੇ ਰਿਪੇਅਰ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਨਾਲ ਕਿ ਟਰੈਫਿਕ ਜਾਮ ਹੋ ਰਿਹਾ ਹੈ ਅਤੇ ਕੂਪਰ ਰੋਡ ਤੋਂ ਭੰਡਾਰੀ ਪੁੱਲ ਨੂੰ ਜਾਣ ਵਾਲੀ ਸੜਕ ਤੇ ਲੋਕਾਂ ਵੱਲੋਂ ਗਲਤ ਢੰਗ ਨਾਲ ਪਾਰਕਿੰਗ ਕੀਤੀ ਗਈ ਹੈ ਅਤੇ ਇਸ ਸੜਕ ਤੇ ਕੋਈ ਵੀ ਪੁਲਿਸ ਮੁਲਾਜ਼ਮ ਡਿਊਟੀ ਕਰਦਾ ਨਜ਼ਰ ਨਹੀਂ ਆਇਆ ਅਤੇ ਕੁਝ ਲੋਕਾਂ ਵੱਲੋਂ ਭੰਡਾਰੀ ਪੁਲ ਦੇ ਉੱਪਰ ਹੀ ਗੱਡੀਆਂ ਪਾਰਕ ਕੀਤੀਆਂ ਗਈਆਂ ਹਨ। ਸੋ ਟਰੈਫਿਕ ਪੁਲਿਸ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਹੈ ਅਤੇ ਜੋ ਦੁਕਾਨਦਾਰ ਸੜਕਾਂ ਤੇ ਹੀ ਰਿਪੇਅਰ ਦਾ ਕੰਮ ਕਰ ਰਹੇ ਹਨ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਇਸ ਸੜਕ ਤੋਂ ਲੰਘਣ ਵਾਲੇ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਸ਼ਹਿਰ ਵਿੱਚ ਟਰੈਫਿਕ ਦਾ ਬਹੁਤ ਹੀ ਮੰਦਾ ਹਾਲ ਹੈ। ਮੈਂ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਹ ਤਸਵੀਰਾਂ ਕਵੀਨਸ ਰੋਡ ਤੋਂ ਜਿਹੜੀ ਸੜਕ ਉੱਪਰ ਰੋਡ ਕ੍ਰਿਸਟਲ ਚੌਂਕ ਤੋਂ ਜਿਹੜੀ ਭੰਡਾਰੀ ਪੁਲ ਨੂੰ ਜਾਂਦੀ ਹੈ, ਉਸ ਸੜਕ ਦੀਆਂ ਤਸਵੀਰਾਂ ਮੈਂ ਸਾਂਝੀਆਂ ਕਰਨ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨਾਲ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਸਾਂਝੀ ਕਰ ਰਿਹਾ। ਤੁਸੀਂ ਦੇਖ ਰਹੇ ਇਸ ਵੇਲੇ ਅਸੀਂ ਕ੍ਰਿਸਟਲ ਚੌਂਕ ਉੱਪਰ ਰੋਡ ਦੇ ਉੱਪਰ ਜਿੱਥੇ ਖੜ੍ਹੇ ਹਾਂ, ਜਿੱਥੇ ਭੰਡਾਰੀ ਪੁਲ ਨੂੰ ਸੜਕ ਜਾਂਦੀ ਹੈ, ਪਰ ਤੁਸੀਂ ਦੇਖ ਰਹੇ ਇੱਥੇ ਕਿਤਨਾ ਗਲਤ ਢੰਗ ਨਾਲ ਲੋਕਾਂ ਨੇ ਗੱਡੀਆਂ ਖੜ੍ਹੀਆਂ ਕੀਤੀਆਂ ਹੋਈਆਂ। ਦੂਜੇ ਪਾਸੇ ਜਦੋਂ ਅਸੀਂ ਗੱਲ ਕਰੀਏ ਕਵੀਨਸ ਰੋਡ ਦੀ, ਤਾਂ ਕਵੀਨਸ ਰੋਡ ਦੇ ਉੱਪਰ ਵੀ ਜਿਹੜੇ ਕਾਰ ਵੇਚਣ, ਯਾਨੀ ਕਿ ਕਾਰ ਵੇਚਣ ਦਾ ਕੰਮ ਕਰਦੇ ਜਾਂ ਕਾਰ ਰਿਪੇਅਰ ਕਰਨ ਦਾ ਕੰਮ ਕਰਦੇ, ਕਾਰ ਅਸੈਸਰੀ ਦਾ ਕੰਮ ਕਰਦੇ, ਉਹ ਵੀ ਜਿਹੜੀ ਆਪਣੀਆਂ ਗੱਡੀਆਂ ਜਿਹੜੀਆਂ ਆਉਂਦੀਆਂ ਹਨ ਉਹ ਗ੍ਰਾਹਕਾਂ ਦੀਆਂ ਸੜਕਾਂ ਉੱਪਰ ਲਗਾ ਕੇ ਹੀ ਰਿਪੇਅਰ ਕਰਦੇ ਨੇ, ਜਿਸ ਨਾਲ ਉੱਥੇ ਵੀ ਟਰੈਫਿਕ ਦਾ ਜਾਮ ਲਗਾਤਾਰ ਲੱਗਾ ਰਹਿੰਦਾ। ਦੂਜੇ ਪਾਸੇ ਹੁਣ ਜਦੋਂ ਅਸੀਂ ਇੱਥੇ ਕ੍ਰਿਸਟਲ ਚੌਂਕ ਉੱਪਰ ਰੋਡ 'ਤੇ ਆਏ ਹਾਂ ਤਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿਵੇਂ ਲੋਕਾਂ ਨੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਹੋਈ ਹੈ, ਜਿਸ ਨਾਲ ਇੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ। ਦੂਜੇ ਪਾਸੇ ਟਰੈਫਿਕ ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ ਕਿ ਅੰਮ੍ਰਿਤਸਰ ਵਿੱਚ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਜਾ ਰਹੇ, ਪਰ ਹਕੀਕਤ ਵਿੱਚ ਕੁਝ ਹੋਰ ਹੀ ਹੈ। ਲਗਭਗ ਇਸ ਵੇਲੇ 6:30 ਵਜੇ ਦਾ ਟਾਈਮ ਹੈ ਸ਼ਾਮ ਦਾ, ਤੇ ਤੁਸੀਂ ਦੇਖ ਸਕਦੇ ਹੋ ਕ੍ਰਿਸਟਲ ਚੌਂਕ ਦੇ ਵਿੱਚ ਜਿਹੜਾ ਸੜਕ ਉੱਪਰ ਰੋਡ ਭੰਡਾਰੀ ਪੁਲ ਨੂੰ ਜਾਂਦੀ, ਉੱਥੇ ਸੜਕ ਦੇ ਉੱਪਰ ਜਿਸ ਤਰ੍ਹਾਂ ਲੋਕਾਂ ਨੇ ਗਲਤ ਢੰਗ ਨਾਲ ਪਾਰਕਿੰਗ ਕੀਤੀ ਹੈ, ਉਹਨਾਂ ਦੇ ਉੱਪਰ ਨਾ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਮੁਲਾਜ਼ਮਾਂ ਵੱਲੋਂ ਨਾ ਕੁਛ। ਦੂਜੇ ਪਾਸੇ ਪੁਲਿਸ ਮੁਲਾਜ਼ਮ ਇੱਥੇ ਕਿਤੇ ਨਜ਼ਰ ਵੀ ਨਹੀਂ ਨਜ਼ਰ ਆ ਰਹੇ ਸੀ, ਕਿਉਂਕਿ ਸ਼ਾਮ ਦਾ ਟਾਈਮ ਇਸ ਵੇਲੇ ਵਾਹਗਾ ਬਾਰਡਰ ਤੋਂ ਜਦੋਂ ਰੀਡ ਸਟਰੀਟ ਖਤਮ ਹੁੰਦੀ ਹੈ ਤਾਂ ਵੱਡੀ ਗਿਣਤੀ ਵਿੱਚ ਲੋਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਮੱਥਾ ਟੇਕਣ ਜਾਂ ਸ੍ਰੀ ਦੁਰਗਿਆਣਾ ਤੀਰਥ ਵਿਖੇ ਮੱਥਾ ਟੇਕਣ ਵਾਸਤੇ ਵੀ ਆਉਂਦੇ ਹਨ, ਪਰ ਇਹੋ ਰਸਤੇ ਦਾ ਵਰਤੋਂ ਕੀਤੀ ਜਾਂਦੀ ਹੈ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਇੱਥੇ ਭਾਰੀ ਰਸ਼ ਲੱਗਾ ਹੈ, ਕੋਈ ਵੀ ਇੱਥੇ ਸਾਨੂੰ ਪੁਲਿਸ ਅਧਿਕਾਰੀ ਨਜ਼ਰ ਨਹੀਂ ਆ ਰਿਹਾ। ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਕਿਉਂਕਿ ਸ਼ਾਮ ਦੇ ਟਾਈਮ ਵਿੱਚ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਵਾਹਗਾ ਬਾਰਡਰ ਤੋਂ ਅੰਮ੍ਰਿਤਸਰ ਨੂੰ ਆਉਂਦੇ ਹਨ ਜਾਂ ਹੋਰ ਕਸਬਿਆਂ ਤੋਂ ਅੰਮ੍ਰਿਤਸਰ ਨੂੰ ਆਉਂਦੇ ਹਨ, ਉਹ ਦੇਖ ਸਕਦੇ ਹੋ ਕਿ ਭਾਰੀ ਜਾਮ ਵਿੱਚ ਫਸ ਜਾਂਦੇ ਨੇ। ਕ੍ਰਿਸਟਲ ਚੌਂਕ ਦੇ ਨੇੜੇ ਜਾਂ ਕਵੀਨਸ ਰੋਡ ਦੇ ਨੇੜੇ ਜਿਹੜੇ ਲੋਕ ਗਲਤ ਢੰਗ ਨਾਲ ਪਾਰਕਿੰਗ ਕਰਦੇ, ਉਹਨਾਂ ਖਿਲਾਫ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪੁਲਿਸ ਅਧਿਕਾਰੀ ਦੀ ਅਗਰ ਡਿਊਟੀ ਇੱਥੇ ਲਗਾਈ ਜਾਂਦੀ ਹੈ ਤਾਂ ਉਹਨਾਂ ਨੂੰ ਆਪਣੀ ਡਿਊਟੀ ਵੀ ਸਹੀ ਢੰਗ ਨਾਲ ਕਰਨੀ ਚਾਹੀਦੀ ਹੈ। Amritsar Fastway ਖਬਰਾਂ ਸਹਿਯੋਗੀ ਨਰੇਸ਼ ਕੁਮਾਰ ਦਾ ਰਕੇਸ਼ ਕੁਮਾਰ।